ਆਲੂ ਦੇਖ ਕੇ ਇਹ ਨਾ ਸਮਝਣਾ ਕਿ ਮੈਂ ਆਲੂ ਦੀ ਟਿੱਕੀ ਬਣਾਉਣ ਜਾ ਰਹੀ ਹਾਂ। ਜੀ ਨਹੀਂ, ਅੱਜ ਮੈਂ ਬਣਾਉਣ ਜਾ ਰਹੀ ਹਾਂ ਪੰਜਾਬ ਦੀ ਫੇਮਸ ਔਰ ਇੰਟਰਨੈਟ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋਣ ਵਾਲੀ ਰੈਸਿਪੀ, ਜੋ ਕਿ ਹੈ ਆਲੂ ਦੇ Sharley. ਇਹ ਰੈਸਿਪੀ ਖਾਸ ਤੌਰ ਤੇ ਸਰਦੀਆਂ ਵਿੱਚ ਹੀ ਬਣਾਈ ਜਾਂਦੀ ਹੈ ਔਰ ਇਹਨੂੰ ਬਣਾਉਣ ਦਾ ਬਹੁਤ ਹੀ ਯੂਨੀਕ ਤਰੀਕਾ ਹੈ। ਚਲੋ ਫਿਰ ਅੱਜ ਦੀ ਮਜ਼ੇਦਾਰ ਰੈਸਿਪੀ ਸਟਾਰਟ ਕਰਦੇ ਹਾਂ। ਸੋ ਗਾਇਜ਼, ਆਲੂ ਦੇ Sharley ਬਣਾਉਣ ਲਈ ਇੱਥੇ ਮੈਂ ਨਵੇਂ ਵਾਲੇ 5 ਤੋਂ 6 ਆਲੂ ਯੂਜ਼ ਕੀਤੇ ਨੇ, ਜਿਨ੍ਹਾਂ ਦਾ ਛਿਲਕਾ ਉਤਾਰਨ ਦੀ ਜ਼ਰੂਰਤ ਨਹੀਂ ਪੈਂਦੀ। ਉਹਨਾਂ ਨੂੰ ਚੰਗੇ ਤਰੀਕੇ ਵਾਸ਼ ਕਰ ਲਓ ਤੇ ਫਿਰ ਉਸ ਤੋਂ ਬਾਅਦ ਬਿਲਕੁਲ ਵੀ ਛਿਲਕਾ ਰਿਮੂਵ ਕਰਨਾ ਨਹੀਂ ਪੈਂਦਾ। ਉਸੇ ਤਰੀਕੇ ਅਸੀਂ ਇਹਨੂੰ ਚੌਪ ਕਰਕੇ ਤੇ ਬਣਾ ਸਕਦੇ ਹਾਂ। ਸੋ ਇੱਥੇ ਮੈਂ 5 ਤੋਂ 6 ਆਲੂ ਨਾਰਮਲ ਸਾਈਜ਼ 'ਚ ਚੌਪ ਕੀਤੇ ਨੇ, ਜਿੱਦਾਂ ਅਸੀਂ ਸਬਜ਼ੀ ਬਣਾਉਣ ਵਾਸਤੇ ਚੌਪ ਕਰਦੇ ਹਾਂ, ਬਹੁਤ ਜ਼ਿਆਦਾ ਵੱਡਾ ਸਾਈਜ਼ ਨਹੀਂ ਚੌਪ ਕਰਨਾ। ਉਸ ਤੋਂ ਬਾਅਦ ਇੱਥੇ ਮੈਂ ਪਾਲਕ ਯੂਜ਼ ਕਰ ਰਹੀ ਹਾਂ। ਇਹਦੇ ਵਿੱਚ ਅਸੀਂ ਪਾਲਕ ਔਰ ਮੇਥੀ ਵੀ ਐਡ ਕਰਾਂਗੇ। 150 ਗ੍ਰਾਮ ਪਾਲਕ ਔਰ 150 ਗ੍ਰਾਮ ਹੀ ਮੇਥੀ ਯੂਜ਼ ਕੀਤੀ ਹੈ। ਦੋਨਾਂ ਨੂੰ ਚੰਗੇ ਤਰੀਕੇ ਵਾਸ਼ ਕਰਕੇ ਔਰ ਇਹਨੂੰ ਵੀ ਅਸੀਂ ਰਫਲੀ ਚੌਪ ਕਰ ਲਿਆ ਹੈ। ਬਹੁਤ ਜ਼ਿਆਦਾ ਬਰੀਕ ਚੌਪ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਇਸ ਤਰੀਕੇ ਤੁਸੀਂ ਇਹਨੂੰ ਰਫਲੀ ਵੀ ਚੌਪ ਕਰ ਸਕਦੇ ਹੋ। ਹੁਣ ਅਸੀਂ ਆਲੂ ਨੂੰ ਬੋਇਲ ਕਰਾਂਗੇ, ਜਿਹਦੇ ਲਈ ਮੈਂ ਕੜਾਈ ਵਿੱਚ ਖੂਬ ਸਾਰਾ ਪਾਣੀ ਐਡ ਕੀਤਾ ਹੈ ਔਰ ਉਹਦੇ ਵਿੱਚ ਅਸੀਂ ਹੁਣ 2 ਟੇਬਲਸਪੂਨ ਨਮਕ ਐਡ ਕਰਾਂਗੇ। ਨਮਕ ਐਡ ਕਰਨ ਤੋਂ ਬਾਅਦ ਅਸੀਂ ਸਾਰੇ ਆਲੂ ਇਹਦੇ ਵਿੱਚ ਐਡ ਕਰਕੇ ਬੋਇਲ ਕਰਾਂਗੇ। ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਹੈ, ਜਦੋਂ ਆਲੂ ਬੋਇਲ ਕਰਨੇ ਆ, ਆਲੂ ਪ੍ਰੋਪਰ ਨਹੀਂ ਬੋਇਲ ਕਰਨੇ, ਇਹਨਾਂ ਨੂੰ ਅਸੀਂ ਲਗਭਗ 80% ਤੱਕ ਹੀ ਬੋਇਲ ਕਰਨਾ ਹੈ। ਉਸ ਤੋਂ ਬਾਅਦ ਜਦੋਂ ਅਸੀਂ ਪ੍ਰੋਪਰ Sharley ਬਣਾਉਣਾ ਸਟਾਰਟ ਕਰਾਂਗੇ, ਬਾਕੀ ਆਲੂ ਅਸੀਂ ਉਹਦੇ ਵਿੱਚ ਕੁੱਕ ਕਰਾਂਗੇ। ਸੋ ਅਸੀਂ 10 ਮਿੰਟ ਤੱਕ ਇਹਨੂੰ ਬੋਇਲ ਕਰ ਲੈਂਦੇ ਆ। ਉਨੀ ਦੇਰ ਤੱਕ ਅਸੀਂ ਜਿਹੜੀ ਪਾਲਕ ਚੌਪ ਕਰਕੇ ਰੈਡੀ ਕੀਤੀ ਆ, ਉਹ ਇੱਕ ਪਲੇਟ 'ਚ ਕੱਢਾਂਗੇ। ਨਾਲ ਹੀ ਉਹਦੇ ਵਿੱਚ ਹੀ ਅਸੀਂ ਮੇਥੀ ਨੂੰ ਵੀ ਐਡ ਕਰ ਲਾਂਗੇ ਔਰ ਇਹਦੇ ਵਿੱਚ ਅਸੀਂ ਸਪਾਈਸੀਜ਼ ਐਡ ਕਰਾਂਗੇ। ਸਭ ਤੋਂ ਪਹਿਲਾਂ ਇਹਦੇ ਵਿੱਚ 2 ਇੰਚ ਅਦਰਕ ਰਫਲੀ ਚੌਪ ਕਰਕੇ ਐਡ ਕੀਤਾ ਹੈ ਮੈਂ ਔਰ 5 ਤੋਂ 6 ਹਰੀਆਂ ਮਿਰਚਾਂ ਚੌਪ ਕਰਕੇ ਐਡ ਕੀਤੀਆਂ ਨੇ। ਜਿੰਨੀਆਂ ਇਹਦੇ ਵਿੱਚ ਮਿਰਚਾਂ ਐਡ ਕਰੋਗੇ, ਉਨੇ ਹੀ ਜ਼ਿਆਦਾ ਇਹ ਕਰਾਰੇ ਔਰ ਟੇਸਟੀ ਬਣ ਕੇ ਰੈਡੀ ਹੋਣਗੇ। ਉਸ ਤੋਂ ਬਾਅਦ ਹਾਫ ਟੇਬਲ ਸਪੂਨ ਜੀਰਾ, ਹਾਫ ਟੇਬਲ ਸਪੂਨ ਅਜਵਾਇਨ ਔਰ 1 ਟੇਬਲ ਸਪੂਨ ਨਮਕ ਐਡ ਕਰ ਰਹੀ ਹਾਂ ਮੈਂ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਹਾਫ ਟੇਬਲ ਸਪੂਨ ਅਸੀਂ ਇਹਦੇ ਵਿੱਚ ਹਲਦੀ ਐਡ ਕੀਤੀ ਔਰ ਹਾਫ ਟੇਬਲ ਸਪੂਨ ਮੈਂ ਇਹਦੇ ਵਿੱਚ ਲਾਲ ਮਿਰਚੀ ਵੀ ਐਡ ਕੀਤੀ ਹੈ। 1 ਟੇਬਲ ਸਪੂਨ ਅਸੀਂ ਇਹਦੇ ਵਿੱਚ ਡੇਗੀ ਮਿਰਚ ਐਡ ਕਰਾਂਗੇ, ਇਹਦੇ ਨਾਲ ਕਲਰ ਬਹੁਤ ਜ਼ਿਆਦਾ ਸੋਹਣਾ ਆਉਂਦਾ ਹੈ। ਹੁਣ ਅਸੀਂ ਸਾਰੀਆਂ ਸਪਾਈਸੀਜ਼ ਨੂੰ ਮੇਥੀ ਔਰ ਪਾਲਕ ਦੇ ਵਿੱਚ ਚੰਗੇ ਤਰੀਕੇ ਮਿਕਸ ਕਰ ਦਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜਿਹੜੇ ਆਲੂ ਅਸੀਂ 80% ਬੋਇਲ ਕੀਤੇ ਆ ਨਾ, ਉਹ ਐਡ ਕਰਾਂਗੇ। ਜਦੋਂ ਤੁਸੀਂ ਆਲੂ ਐਡ ਕਰਨੇ ਆ ਨਾ, ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਆਲੂ ਦੇ ਉੱਪਰ ਮਸਾਲਾ ਪ੍ਰੋਪਰ ਤਰੀਕੇ ਦੇ ਨਾਲ ਲੱਗਣਾ ਚਾਹੀਦਾ ਹੈ ਤਾਂ ਕਿ ਇਹਦਾ ਟੇਸਟ ਪ੍ਰੋਪਰ ਆਵੇ। ਅਗਰ ਮਸਾਲਾ ਨਹੀਂ ਲੱਗੇਗਾ, ਫਿਰ ਉਹ ਪ੍ਰੋਪਰ Sharley ਵਾਲਾ ਟੇਸਟ ਵੀ ਨਹੀਂ ਆਏਗਾ। ਸੋ ਇੱਥੇ ਸਾਡੇ ਆਲੂ 80% ਤੱਕ ਬੋਇਲ ਹੋ ਗਏ ਨੇ। ਇਹਨਾਂ ਨੂੰ ਅਸੀਂ ਇਸ ਤਰੀਕੇ ਪਰਾਤ ਵਿੱਚ ਕੱਢ ਲੈਂਦੇ ਆ। ਮੈਂ ਇੱਥੇ ਛੇਕਾਂ ਵਾਲੀ ਪਰਾਤ ਵਿੱਚ ਇਹਨੂੰ ਕੱਢਿਆ ਹੈ ਤਾਂ ਕਿ ਜਿਹੜਾ ਥੋੜ੍ਹਾ ਬਹੁਤ ਪਾਣੀ ਨਿਕਲੇ, ਉਹ ਨੀਚੇ ਪਲੇਟ ਵਿੱਚ ਹੀ ਨਿਕਲ ਜਾਵੇ।
ਮੈਂ ਤੇ ਗਰਮ ਗਰਮ ਆਲੂ ਹੀ ਪਾਲਕ ਔਰ ਮੇਥੀ ਵਿੱਚ ਐਡ ਕਰਤੇ ਨੇ। ਤੁਸੀਂ ਅਗਰ ਗਰਮ ਗਰਮ ਨਹੀਂ ਐਡ ਕਰਨਾ ਚਾਹੁੰਦੇ, ਫਿਰ ਤੁਸੀਂ ਇਹਨਾਂ ਨੂੰ 5-10 ਮਿੰਟ ਠੰਡਾ ਕਰਕੇ ਵੀ ਐਡ ਕਰ ਸਕਦੇ ਹੋ, ਉਹਦੇ ਨਾਲ ਕੋਈ ਫਰਕ ਨਹੀਂ ਪਏਗਾ, ਬਸ ਆਲੂ ਹਲਕੇ ਠੰਡੇ ਹੋ ਜਾਣਗੇ। ਹੁਣ ਅਸੀਂ ਇਹਦੇ ਵਿੱਚ ਐਡ ਕੀਤਾ ਹੈ 1 ਟੇਬਲ ਸਪੂਨ ਸੁੱਕਾ ਧਨੀਆ ਔਰ 2 ਟੇਬਲ ਸਪੂਨ ਮੈਂ ਇਹਦੇ ਵਿੱਚ ਵੇਸਣ ਐਡ ਕਰ ਰਹੀ ਹਾਂ। ਬੇਸਨ ਅਸੀਂ ਬਹੁਤ ਜ਼ਿਆਦਾ ਨਹੀਂ ਐਡ ਕਰਨਾ, ਹਲਕਾ ਬਾਈਂਡਿੰਗ ਵਾਸਤੇ ਹੀ ਇਹਨੂੰ ਐਡ ਕਰਨਾ ਹੈ। ਹੁਣ ਅਸੀਂ ਆਲੂ ਨੂੰ ਔਰ ਪਾਲਕ ਔਰ ਮੇਥੀ ਨੂੰ, ਤਿੰਨੋਂ ਚੀਜ਼ਾਂ ਨੂੰ ਚੰਗੇ ਤਰੀਕੇ ਮਿਕਸ ਕਰਦੇ ਹਾਂ। ਇੱਕ ਗੱਲ ਹੋਰ ਧਿਆਨ ਰੱਖਣੀ ਹੈ, ਮਿਕਸ ਕਰਦੇ ਸਮੇਂ ਹਲਕੇ ਹੱਥ ਨਾਲ ਹੀ ਮਿਕਸ ਕਰਨਾ ਹੈ, ਆਲੂ ਨੂੰ ਅਸੀਂ ਮੈਸ਼ ਨਹੀਂ ਕਰਨਾ ਪ੍ਰੋਪਰ। ਹੁਣ ਇਹਦੇ ਵਿੱਚ ਅਸੀਂ 2 ਟੇਬਲ ਸਪੂਨ ਕੌਰਨਫਲਾਰ ਐਡ ਕਰ ਰਹੇ ਹਾਂ। ਕੌਰਨਫਲਾਰ ਐਡ ਕਰਨ ਨਾਲ ਇਹ ਹੋਰ ਵੀ ਜ਼ਿਆਦਾ ਕ੍ਰਿਸਪੀ ਔਰ ਕਰੰਚੀ ਬਣ ਕੇ ਰੈਡੀ ਹੋਣਗੇ। ਇਸ ਤਰੀਕੇ ਹਲਕੇ ਹੱਥ ਨਾਲ ਹੀ ਅਸੀਂ ਇਹਨੂੰ ਮਿਕਸ ਕਰਨਾ ਹੈ ਤਾਂ ਕਿ ਸਾਡੇ ਆਲੂ ਇਸ ਤਰੀਕੇ ਖੜੇ ਖੜੇ ਹੀ ਰਹਿਣ। ਔਰ ਅਗਰ ਤੁਸੀਂ ਕੌਰਨਫਲਾਰ ਨਹੀਂ ਐਡ ਕਰਨਾ ਚਾਹੁੰਦੇ, ਫਿਰ ਉਹਦੀ ਜਗ੍ਹਾ ਤੇ ਤੁਸੀਂ 2 ਟੇਬਲ ਸਪੂਨ ਚਾਵਲ ਦਾ ਆਟਾ ਵੀ ਐਡ ਕਰ ਸਕਦੇ ਹੋ। ਹੁਣ ਅਸੀਂ Sharley ਬਣਾਉਣਾ ਸਟਾਰਟ ਕਰਦੇ ਹਾਂ। ਪਹਿਲਾਂ ਅਸੀਂ ਹੱਥ ਦੇ ਉੱਤੇ ਹਲਕਾ ਹਲਕਾ ਆਇਲ ਅਪਲਾਈ ਕਰਾਂਗੇ। ਉਸ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਪੋਰਸ਼ਨ ਲਵਾਂਗੇ ਆਲੂਆਂ ਦਾ ਔਰ ਇਸ ਤਰੀਕੇ ਹੱਥ ਦੇ ਵਿੱਚ ਸ਼ੇਪ ਕਰਾਂਗੇ ਟਿੱਕੀ ਵਾਂਗੂ ਉਹਨੂੰ, ਔਰ ਵੱਡਾ ਹੀ ਇਹਨੂੰ ਬਣਾਉਣਾ ਹੈ ਕਿਉਂਕਿ Sharley ਇਸ ਸਾਈਜ਼ ਦੇ ਹੀ ਬਣ ਕੇ ਰੈਡੀ ਹੁੰਦੇ ਨੇ। ਇਸ ਤਰੀਕੇ ਮੈਂ ਸਾਰੇ Sharley ਰੈਡੀ ਕਰ ਲਏ ਨੇ। ਉਸ ਤੋਂ ਬਾਅਦ ਇਹਨੂੰ ਅਸੀਂ ਗਰਮਾ ਗਰਮ ਆਇਲ ਵਿੱਚ ਐਡ ਕਰਕੇ ਤੇ ਫਰਾਈ ਕਰਾਂਗੇ। ਇੱਕ ਗੱਲ ਦਾ ਧਿਆਨ ਰੱਖਣਾ ਹੈ, ਇਹਨੂੰ ਤੁਸੀਂ ਲੋ ਟੂ ਮੀਡੀਅਮ ਫਲੇਮ ਤੇ ਹੀ ਫਰਾਈ ਕਰਨਾ ਹੈ ਤਾਂ ਕਿ ਜਿਹੜੇ 80% ਆਲੂ ਬੋਇਲ ਕੀਤੇ ਸੀ ਉਹ ਪ੍ਰੋਪਰ 100% ਤੱਕ ਪੱਕ ਜਾਣ। ਸੋ ਇੱਥੇ ਸਾਡੇ Sharley ਬਹੁਤ ਹੀ ਵਧੀਆ ਤਰੀਕੇ ਨਾਲ ਕ੍ਰਿਸਪੀ ਔਰ ਕਰੰਚੀ ਹੋ ਕੇ ਫਰਾਈ ਹੋ ਗਏ ਨੇ। ਇੱਥੇ ਮੈਂ ਤੁਹਾਨੂੰ ਕੱਟ ਲਗਾ ਕੇ ਦਿਖਾਨੀ ਆ। ਦੇਖ ਸਕਦੇ ਹੋ, ਬਾਹਰੋਂ ਬਹੁਤ ਜ਼ਿਆਦਾ ਕ੍ਰਿਸਪੀ, ਕਰੰਚੀ ਔਰ ਅੰਦਰੋਂ ਪ੍ਰੋਪਰ ਸੌਫਟ ਸਾਡੇ Sharley ਬਣ ਕੇ ਰੈਡੀ ਹੋਏ ਨੇ। ਬਹੁਤ ਹੀ ਮਜ਼ੇਦਾਰ ਇਹ ਰੈਸਿਪੀ ਹੈ ਗਾਇਜ਼। ਜਦੋਂ ਵੀ ਤੁਸੀਂ ਕਿਸੇ ਨੂੰ ਸਾਡੇ ਇਸ ਤਰੀਕੇ ਦੇ ਨਾਲ Sharley ਬਣਾ ਕੇ ਖਿਲਾਓਗੇ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਏਗੀ ਇਹ ਰੈਸਿਪੀ। ਤੁਸੀਂ ਵੀ ਜ਼ਰੂਰ ਟਰਾਈ ਕਰਨਾ। ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ।